ਹਿਮਾਚਲ ਦੇ ਵਿੱਚ ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਹੀ ਡੈਮ ਦੇ ਪਾਣੀ ਦਾ ਪੱਧਰ ਅਤੇ ਵੱਖ-ਵੱਖ ਦਰਿਆਵਾਂ ਦੇ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਵਧਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਵਹਿੰਦੇ Beas ਦਰਿਆ ਦੇ ਕਿਨਾਰੇ ਦੇ ਉੱਤੇ ਮੌਜੂਦ ਹਾਂ, ਜਿੱਥੇ ਕਹਿ ਦਈਏ ਕਿ ਕੱਲ ਤੋਂ Beas ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਹੋਇਆ ਜਿਹੜਾ ਹੈ ਉਹ ਨਜ਼ਰ ਆ ਰਿਹਾ। ਔਰ ਇਸ ਸਥਿਤੀ ਨੂੰ ਦੇਖਦੇ ਹੋਏ ਜੇਕਰ ਗੱਲ ਕੀਤੀ ਜਾਵੇ ਤਾਂ ਫੌਜ ਦੇ ਅਧਿਕਾਰੀਆਂ ਦੇ ਨਾਲ ਨਾਲ ਇੱਥੇ ਜਿਹੜੇ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਵੀ ਲਗਾਤਾਰ ਇਸ ਦੇ ਉੱਤੇ ਨਜ਼ਰ ਜਿਹੜੀ ਆ ਉਹ ਬਣਾ ਕੇ ਰੱਖੀ ਜਾ ਰਹੀ ਹੈ। ਔਰ ਤਸਵੀਰਾਂ ਦੇ ਰਾਹੀਂ ਜਿਹੜਾ ਹੈਗਾ ਪਹਿਲਾਂ ਤਾਂ ਦਰਿਆ ਦੇ ਵਧੇ ਹੋਏ ਪਾਣੀ ਦੇ ਪੱਧਰ ਦੀ ਜਿਹੜੀ ਹੈਗੀ ਆ ਉਹ ਗੇਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ 735.20 ਜਿਹੜੀ ਗੇਜ ਸੀਗੀ, ਸੋਮਵਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਵੇਰੇ 8 ਵਜੇ, ਜੋ 8 ਵਜੇ 735.20 ਦੀ ਗੇਜ ਸੀਗੀ, ਜਿਸ ਦੌਰਾਨ ਜਿਹੜਾ ਹੈਗਾ 29,000 ਕਿਊਸਿਕ ਦੇ ਕਰੀਬ ਜਿਹੜਾ ਹੈਗਾ ਪਾਣੀ ਇੱਥੇ ਡਿਸਚਾਰਜ ਹੋ ਰਿਹਾ ਸੀ। ਉਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਸ਼ਾਮ ਜੋ ਜਾਣਕਾਰੀ ਮਿਲੀ, ਉਸ ਦੇ ਵਿੱਚ 736.50 ਦੀ ਗੇਜ ਜਿਹੜੀ ਸੀਗੀ ਉਹ ਪਤਾ ਲੱਗੀ ਸੀਗੀ, ਜਿਸ ਦੇ ਵਿੱਚ ਕਰੀਬ ਕਰੀਬ 42,000 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਡਿਸਚਾਰਜ ਇੱਥੇ ਹੋ ਰਿਹਾ ਸੀ। ਔਰ ਸਵੇਰ ਤੋਂ ਸ਼ਾਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ 12 ਘੰਟਿਆਂ ਦਰਮਿਆਨ ਕਰੀਬ 12,000 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਇੱਥੇ ਡਿਸਚਾਰਜ ਹੁੰਦਾ ਹੋਇਆ ਜਿਹੜਾ ਹੈਗਾ, 12,000 ਕਿਊਸਿਕ ਦਾ ਵਾਧਾ ਜਿਹੜਾ ਹੈਗਾ, ਮਾਫ ਕਰਨਾ, ਕਿ ਇੱਥੇ ਦਰਜ ਕੀਤਾ ਗਿਆ। ਔਰ ਉਸ ਤੋਂ ਬਾਅਦ 'ਚ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਸ਼ਾਮ 8 ਵਜੇ ਤੋਂ ਬਾਅਦ ਲਗਾਤਾਰ ਇੱਥੇ Beas ਦਰਿਆ ਦੇ ਵਿੱਚ ਪਾਣੀ ਦੇ ਪੱਧਰ ਦੇ ਜਿਹੜੇ ਹੈਗੇ ਵਧਣ ਦੀ ਸੂਚਨਾ ਹੈ। ਔਰ ਦੇਰ ਰਾਤ ਤੋਂ ਲੈ ਕੇ ਸਵੇਰ ਤੱਕ ਪਾਣੀ ਦੀ ਆਮਦ ਜਿਹੜੀ ਹੈਗੀ ਇੱਥੇ ਕਾਫੀ ਵਧੇਰੇ ਹੋਈ ਹੈ। ਔਰ ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੇਜ ਦੇ ਜਿਹੜੀ ਹੈਗੀ ਹੈ, ਗੇਜ ਰਾਹੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ 739 ਦੇ ਕਰੀਬ ਜੋ ਇੱਥੇ ਜਿਹੜੇ ਗੇਜ ਰੀਡਰ ਨੇ, ਜਿਹੜੇ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਨੇ, ਉਹਨਾਂ ਵੱਲੋਂ ਜੋ ਜਾਣਕਾਰੀ ਮਿਲੀ ਹੈ ਕਿ 739 ਦੀ ਗੇਜ ਤੱਕ ਜਿਹੜਾ ਹੈਗਾ ਪਾਣੀ ਇੱਥੇ ਡਿਸਚਾਰਜ ਹੁੰਦਾ ਰਿਹਾ ਹੈਗਾ। 739 ਦੀ ਗੇਜ ਜਿਹੜੀ ਹੈਗੀ ਆ ਉਹ ਮਾਪੀ ਗਈ ਹੈ ਔਰ ਉਸ ਤੋਂ ਬਾਅਦ ਚ ਵੀ ਹੁਣ ਪਾਣੀ ਦਾ ਹੌਲੀ ਹੌਲੀ ਘਟਣਾ ਜਿਹੜਾ ਹੈਗਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਾਜ਼ਾ ਸਥਿਤੀ ਜਿਹੜੀ ਹੈਗੀ ਆ ਉਸ ਦੇ ਵਿੱਚ ਸਵੇਰ ਦੀ, ਅੱਜ ਸਵੇਰੇ 8 ਵਜੇ 737.70 ਦੀ ਗੇਜ ਜਿਹੜੀ ਸੀਗੀ ਉਹ ਇੱਥੇ ਮਾਪੀ ਗਈ ਸੀਗੀ, ਜੋ ਕਿ ਹੁਣ ਕਰੀਬ 737.50 ਦੇ ਕਰੀਬ ਹੈ। ਔਰ ਇੱਥੇ ਵੀ ਜੇਕਰ ਗੱਲ ਕੀਤੀ ਜਾਵੇ ਤਾਂ 60,000 ਕਿਊਸਿਕ ਦੇ ਕਰੀਬ ਪਾਣੀ ਡਿਸਚਾਰਜ ਜਿਹੜਾ ਹੈਗਾ ਉਹ ਹੋ ਰਿਹਾ ਹੈ। ਹੁਣ ਦੀਆਂ ਤਸਵੀਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 739 ਜਿਵੇਂ ਦੱਸਿਆ ਗਿਆ ਤਾਂ 1 ਫੁੱਟ ਦੂਰੀ ਜਿਹੜੀ ਹੈਗੀ ਹੈ ਉਹ 739 ਅਤੇ 140, 740, ਕਿਉਂਕਿ 740 ਦੇ ਉੱਤੇ ਯੈਲੋ ਅਲਰਟ ਹੈ ਔਰ ਉਸ ਤੋਂ ਬਾਅਦ ਚ 744 ਦੇ ਉੱਤੇ ਜਿਹੜਾ ਹੈਗਾ ਹੈ ਉਹ ਰੈੱਡ ਅਲਰਟ ਹੈ, ਜਿੱਥੇ ਜਾ ਕੇ ਬਿਲਕੁਲ ਖਤਰੇ ਦਾ ਨਿਸ਼ਾਨ ਬਣਿਆ। ਔਰ 740 ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਦੂਸਰੀ ਤਰਫ, ਸਾਹਮਣੇ ਦੀ ਤਰਫ ਜਿਹੜਾ ਹੈਗਾ ਹੈ, ਕਪੂਰਥਲਾ ਏਰੀਆ ਹੈਗਾ, ਜਿੱਥੇ ਪਾਣੀ ਜਿਹੜਾ ਹੈਗਾ ਵਧਣਾ ਸ਼ੁਰੂ ਹੋ ਜਾਂਦਾ ਹੈ। ਦਰਿਆ ਦਾ, Beas ਦਾ ਜੋ ਪਾਣੀ ਹੈਗਾ ਉਹ ਕੰਢਿਆਂ ਤੋਂ ਉੱਪਰ ਹੋ ਕੇ ਚੱਲਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੱਖ-ਵੱਖ ਵੇਲਿਆਂ ਦੇ ਉੱਤੇ ਜਾਂ ਵੱਖ-ਵੱਖ ਸਮਿਆਂ ਦੇ ਉੱਤੇ ਉਦੋਂ ਦੇਖਣ ਨੂੰ ਮਿਲਦੀਆਂ ਰਹੀਆਂ ਨੇ, ਕਿਉਂਕਿ ਜਿੱਦਾਂ ਹੀ ਬਰਸਾਤਾਂ ਦਾ ਮੌਸਮ ਆਉਂਦਾ ਹੈ, Flood ਸੀਜ਼ਨ ਆਉਂਦਾ ਹੈ, ਤਾਂ ਕਹਿ ਸਕਦੇ ਹਾਂ ਕਿ ਪਹਾੜੀ ਖੇਤਰਾਂ ਦੇ ਵਿੱਚ ਕਾਫੀ ਬਾਰਿਸ਼ ਹੁੰਦੀ ਹੈ। ਔਰ ਉਸ ਤੋਂ ਬਾਅਦ ਚ ਕੱਲ ਦੀਆਂ ਜੋ ਤਸਵੀਰਾਂ ਸੀਗੀਆਂ, ਪੌਂਗ ਡੈਮ ਤੋਂ ਪਾਣੀ ਜਿਹੜਾ ਸੀਗਾ ਉਹ ਛੱਡਿਆ ਗਿਆ ਸੀਗਾ। ਇਸ ਦੇ ਨਾਲ ਹੀ ਚੱਕੀ ਦਰਿਆ ਪੁਲ ਪਠਾਨਕੋਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਸੀਗੀਆਂ ਔਰ ਉੱਥੋਂ ਵੀ ਪਾਣੀ ਦਾ ਜਿਹੜਾ ਹੈਗਾ ਸੀਗਾ ਉਹ ਡਿਸਚਾਰਜ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ। ਔਰ ਹੁਣ ਦੀ ਜੋ ਤਾਜ਼ਾ ਸਥਿਤੀ ਹੈਗੀ ਆ, ਉਸ ਦੇ ਅਨੁਸਾਰ Beas ਦਰਿਆ ਦੇ ਵਿੱਚ ਇਸ ਵਾਰ ਜਿਹੜੀ ਕਹਿ ਦਈਏ ਕਿ ਪੀਕ ਪੁਆਇੰਟ, ਇੱਕ ਟੌਪ ਗੇਜ ਜਿਹੜੀ ਹੈਗੀ ਆ 739 ਦੀ, ਉਹ ਅੱਜ ਤੜਕਸਾਰ ਦੀ ਜਿਹੜੀ ਹੈਗੀ ਆ ਉਹ ਇੱਥੇ ਦਰਜ ਕੀਤੀ ਗਈ ਹੈਗੀ ਹੈ। ਔਰ ਨਾਲ ਦੇ ਨਾਲ ਹੀ ਹੁਣ ਜਿਹੜੀ ਤਾਜ਼ਾ ਸਥਿਤੀ ਹੈਗੀ ਆ, ਕਿਉਂਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਫਿਲਹਾਲ ਯੈਲੋ ਅਲਰਟ ਤੋਂ ਪਾਣੀ ਦਾ ਪੱਧਰ ਹੇਠਾਂ ਆ ਰਿਹਾ ਹੈ, ਹੌਲੀ ਹੌਲੀ ਆ ਰਿਹਾ, ਲੇਕਿਨ ਕੱਲ ਸਵੇਰੇ 8 ਵਜੇ ਤੋਂ ਅੱਜ ਸਵੇਰ ਦੇ 8 ਵਜੇ ਤੱਕ ਪਾਣੀ ਇਸ ਸੀਜ਼ਨ ਦੇ ਟੌਪ ਪੱਧਰ ਤੱਕ ਜਿਹੜਾ ਹੈਗਾ ਇੱਥੋਂ ਡਿਸਚਾਰਜ ਹੋਇਆ। ਟੌਪ ਪੱਧਰ ਦੀ ਜਿਹੜੀ ਗੇਜ ਜਿਹੜੀ ਹੈਗੀ ਇੱਥੇ ਮਾਪੀ ਗਈ। ਔਰ ਹੁਣ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਯੈਲੋ ਅਲਰਟ ਅਤੇ ਔਰੇਂਜ ਅਲਰਟ ਹੈਗਾ ਬਾਰਿਸ਼ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੈ। ਇਸ ਤਰ੍ਹਾਂ ਹੀ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੈ, ਤਾਂ ਪਾਣੀ ਵਧਣ ਦੀ ਸੰਭਾਵਨਾ ਹੈ ਜਾਂ ਨਹੀਂ, ਕਿਉਂਕਿ ਕੁਦਰਤੀ ਤੌਰ ਦੇ ਉੱਤੇ ਇਹ ਸਾਰਾ ਕੁਝ ਨਿਰਭਰ ਕਰਦਾ ਹੈ। ਔਰ ਜਿਸ ਤਰ੍ਹਾਂ ਦੀ ਵੀ ਸਥਿਤੀ ਰਹੇਗੀ, ਖੈਰ ਉਸ ਦੇ ਬਾਰੇ ਜਿਹੜਾ ਹੈਗਾ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਸਾਡੇ ਨਾਲ ਜੁੜੇ ਰਹਿਣ ਦੇ ਲਈ ਧੰਨਵਾਦ।